ਤੇ ਤੁਹਾਡੇ ਲਈ ਅਸੀਂ ਫੈਸਟੀਵਲ ਦੇ ਉੱਪਰ ਐਕਸਾਈਟਿੰਗ ਆਫਰਸ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਸੀਂ 1100 ਰੁਪਏ ਦੇ ਕੇ ਜੁਪੀਟਰ ਤੇ ਸਪੋਰਟ ਬਾਈਕ ਘਰੇ ਲੈ ਕੇ ਜਾ ਸਕਦੇ
3000 ਰੁਪਏ ਤੱਕ ਦਾ ਐਕਸਚੇਂਜ ਬੋਨਸ ਆਫਰ ਵੀ ਹੈ। ਜਿਵੇਂ ਮੰਨ ਲਓ ਤੁਹਾਡਾ 20,000 ਦਾ ਬਾਈਕ ਬਾਹਰ ਕੱਟ ਰਿਹਾ, ਅਸੀਂ 23,000 ਦਾ ਰੱਖਾਂਗੇ।
ਹੋ। ਜੁਪੀਟਰ ਸਕੂਟਰ ਦੇ ਉੱਪਰ ਐਕਸੈਸਰੀ ਅਸੀਂ ਬਿਲਕੁਲ ਫ੍ਰੀ ਦੇ ਰਹੇ ਹਾਂ।
ਫਾਈਲ ਚਾਰਜਸ ਦੀ ਗੱਲ ਕਰੀਏ ਸਰ, 0% ਕਰ ਦਿੱਤਾ ਫਾਈਲ ਚਾਰਜਸ। ਕੋਈ ਫਾਈਲ ਚਾਰਜਸ ਨਹੀਂ ਹੈਗਾ, 0%। 3000 ਤੋਂ 2500 ਰੁਪਏ, 2500 ਤੋਂ 3000 ਰੁਪਏ ਖਰਚਾ ਹੁੰਦਾ, ਉਹ 0% ਕਰ ਦਿੱਤਾ।
ਸ਼ਹਿਰ ਨੂੰ ਮੱਦੇਨਜ਼ਰ ਰੱਖਦੇ ਹੋਏ 50,000 ਰੁਪਏ ਤੱਕ 0% ਵਿਆਜ ਦੀ ਸਕੀਮ ਵੀ ਸਾਡੇ ਕੋਲੇ ਅਵੇਲੇਬਲ ਹੈ।
ਅਗਰ ਤੁਸੀਂ ਇੱਥੋਂ ਕੋਈ ਵੀ ਚੀਜ਼ ਬਾਏ ਕਰਨੀ ਆ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਕੇ ਆਓ, ਤਾਂ ਤੁਹਾਨੂੰ ਹੋਰ ਫਾਇਦਾ ਹੋਊਗਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਵਾਲੀ ਵੀਡੀਓ ਦੇ ਨਾਲ ਜੁੜੇ ਰਹੋ। ਬਹੁਤ ਵੱਡੇ ਵੱਡੇ ਤੁਹਾਡੇ ਫਾਇਦੇ ਕਰਾ ਕੇ ਦਵਾਂਗੇ। ਅਗਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਤੇ ਇਹਨਾਂ ਕੋਲੋਂ ਕੋਈ ਵੀ ਵਹੀਕਲ ਲੈਂਦੇ ਹੋ ਤਾਂ ਉਹਦੇ ਤੇ ਵੀ ਤੁਹਾਨੂੰ ਡਿਸਕਾਊਂਟ ਮਿਲੇਗਾ ਤੇ ਹੋਰ ਵੀ ਬਹੁਤ ਐਕਸਾਈਟਿੰਗ ਜਿਹੜੇ ਆਫਰ ਨੇ ਇਹਨਾਂ ਤੋਂ ਤੁਹਾਨੂੰ ਲੈ ਕੇ ਦਿੰਦੇ ਆ। ਕਿਹਨਾਂ ਤੋਂ ਜੀ? Jain TVS Malerkotla ਵਾਲਿਆਂ ਤੋਂ। ਸ਼ੋਰੂਮ ਕਿੱਥੇ ਹੈ ਇਹਨਾਂ ਦਾ? ਸ਼ੋਰੂਮ ਹੈਗਾ ਜੀ ਠੰਡੀ ਸੜਕ Malerkotla ਦੇ ਉੱਪਰ ਤੇ ਇਹਨਾਂ ਨੇ ਲਾਇਆ ਮੈਗਾ ਸਰਵਿਸ ਕੈਂਪ ਤੇ sale mela, ਜਿਹਦੇ ਵਿੱਚ ਤੁਹਾਨੂੰ ਆਫਰਾਂ ਦੇ ਢੇਰ ਮਿਲਣੇ ਨੇ। ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ TVS company ਉਹ ਕੰਪਨੀ ਬਣ ਚੁੱਕੀ ਹੈ ਜਿਹਨੇ ਇਲੈਕਟ੍ਰੀਕਲ ਸਕੂਟੀ ਵੀ ਲਾਂਚ ਕਰ ਦਿੱਤੀ ਹੈ। ਬਾਕੀ ਸਾਰੀ ਜਾਣਕਾਰੀ ਆਜੋ ਪਹਿਲਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਫੇਰ ਦਿੰਦੇ ਹਾਂ।
ਇਲੈਕਟ੍ਰੋਨਿਕ ਸਕੂਟਰੀ ਆ ਗਈ ਹੈ, ਜੋ TVS ਦੀ ਇਲੈਕਟ੍ਰੋਨਿਕ ਸਕੂਟਰੀ ਸਭ ਤੋਂ ਪਾਵਰਫੁਲ ਹੈ ਔਰ ਮਾਈਲੇਜ ਦੇਖੀਏ ਤਾਂ 100 ਕਿਲੋਮੀਟਰ, 105 ਕਿਲੋਮੀਟਰ ਚੱਲਦੀ ਹੈ ਸਰ ਫੁੱਲ ਬੈਟਰੀ, ਔਰ ਇਸ ਦੇ ਵਿੱਚ ਬੇਸ ਮਾਡਲ ਕਰ ਦਿੱਤਾ ਗਿਆ ਹੈ ਜੋ 75 ਕਿਲੋਮੀਟਰ ਚੱਲਦਾ ਹੈ।
ਮਤਲਬ ਜੀ ਇਹ ਸਕੂਟਰੀ ਮਤਲਬ ਲਾਈਟ ਤੇ ਚੱਲਦੀ ਹੈ, ਇਲੈਕਟ੍ਰੀਕਲ ਹੈ ਇਹ।
ਇਲੈਕਟ੍ਰੀਕਲ ਸਕੂਟੀ ਹੈ ਸਰ, ਬਿਲਕੁਲ ਬਿਲਕੁਲ ਖਰਚਾ ਫ੍ਰੀ ਹੈ ਸਰ।
ਲਓ ਜੀ ਦੇਖ ਲਓ, ਪਹਿਲਾਂ ਤਾਂ ਤੁਹਾਨੂੰ ਦੇਖ ਕੇ ਪਤਾ ਹੀ ਨਹੀਂ ਲੱਗਣਾ ਵੀ ਇਹ ਯਾਰ ਇਲੈਕਟ੍ਰਿਕ ਹੈ, ਦੇਖਣ ਚ ਐਂ ਲੱਗਦੀ ਹੈ ਜਿਵੇਂ ਪੈਟਰੋਲ ਬਾਈਕ ਹੁੰਦੀ ਹੈ ਨਾ।
ਬਿਲਕੁਲ ਸਰ, ਹਾਂ, ਲੁੱਕ ਵਾਈਜ਼ ਸਰ ਜੋ ਲੋਕਲ ਗੱਡੀਆਂ ਵਰਗੀ ਲੁੱਕ ਹੁੰਦੀ ਹੈ ਉਹਨਾਂ ਨਾਲੋਂ ਬਹੁਤ ਹਟਕੇ ਹੈ ਸਰ, ਇਹ ਪੈਟਰੋਲ ਗੱਡੀ ਵਰਗੀ ਗੱਡੀ ਹੈ ਇਹ। ਠੀਕ ਹਾਂਜੀ ਸਰ, ਕਲਰਫੁਲ ਸਕਰੀਨ ਆ ਗਈ ਇਹਦੇ ਵਿੱਚ।
ਸੋ ਚੈੱਕ ਕਰੋ ਜੀ, ਵਿੱਚ ਇਹਦੇ ਸਕਰੀਨ ਵੀ ਹੈ। ਇਹਦੇ ਵਿੱਚ ਤਾਂ ਮੈਨੂੰ ਲੱਗਦਾ ਨੈਵੀਗੇਸ਼ਨ ਵੀ ਚੱਲਦੀ ਹੋ, ਜਿਹੜੀਆਂ ਭੈਣਾਂ ਨੇ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਹੋਊਗਾ ਯਾਰ।
ਬਿਲਕੁਲ ਸਰ, ਬਿਲਕੁਲ। ਜੇ ਕੋਈ ਰਸਤਾ ਵਗੈਰਾ ਕਈ ਵਾਰ ਕਿਸੇ ਤੋਂ ਪੁੱਛਣ 'ਚ ਦਿੱਕਤ ਆ ਜਾਂਦੀ ਹੈ, ਤੁਸੀਂ ਨੈਵੀਗੇਸ਼ਨ ਅਟੈਚ ਕਰਕੇ, ਆਪਣਾ ਫੋਨ ਅਟੈਚ ਕਰਕੇ ਨੈਵੀਗੇਸ਼ਨ ਲੈ ਸਕਦੇ ਹੋ ਗੱਡੀ ਦਾ, ਤੁਹਾਨੂੰ ਰਸਤਾ ਵੀ ਦੱਸੇਗੀ ਇਹ।
ਹੋ ਗਈ ਇਲੈਕਟ੍ਰੋਨਿਕ, ਕਾਫੀ ਇਲੈਕਟ੍ਰੋਨਿਕ ਖੜੀ ਹੈ ਜੀ।
ਜੀ ਸਰ, ਇਹ ਸਰ ਆਪਣਾ ਟੌਪ ਮਾਡਲ ਹੈ, 105 ਕਿਲੋਮੀਟਰ ਚੱਲਦਾ ਜੀ ਇਹ।
ਮਤਲਬ ਇੱਕ ਵਾਰੀ ਚਾਰਜ ਕਰ ਲਓ, 105 ਕਿਲੋਮੀਟਰ ਚਲਾਓ।
105 ਕਿਲੋਮੀਟਰ ਸਿਰਫ 3 ਯੂਨਿਟਾਂ ਕੰਜ਼ਿਊਮ ਕਰੇਗਾ ਇਹ, 105 ਕਿਲੋਮੀਟਰ ਕੱਢੇਗਾ ਜੀ, ਮਤਲਬ ਕਿ 20 ਰੁਪਏ ਵਿੱਚ 105 ਕਿਲੋਮੀਟਰ।
ਅੱਛਾ ਜੀ, ਤੇ ਅਗਰ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰ ਲਈਏ, ਕਿਸ ਰੇਂਜ ਦੇ ਵਿੱਚ ਨੇ?
1,20,000 ਚ ਆਪਾਂ ਗੱਡੀ ਦੇ ਰਹੇ ਹਾਂ ਇਹ ਔਨ ਰੋਡ ਕੰਪਲੀਟ, ਜਿਹਦੇ ਵਿੱਚ ਤੁਹਾਨੂੰ insurance, RC, number plate, warranty ਵਗੈਰਾ ਸਾਰਾ ਕੁਝ ਮਿਲੇਗਾ ਸਰ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਔਰ ਇਹ ਟੌਪ ਮਾਡਲ ਹੈ ਸਰ ਆਪਣਾ, ਇਹ 1.50 ਦਾ ਪਏਗਾ ਸਰ ਆਪਾਂ ਨੂੰ। ਬਾਕੀ ਆਪਣੇ ਬਜ਼ੁਰਗ ਬੰਦੇ ਚਲਾ ਰਹੇ ਨੇ, ਉਹਨਾਂ ਕੋਲੋਂ ਜੁਪੀਟਰ ਨਹੀਂ ਸੰਭਲਦੀ ਹੈ, ਹੈਵੀ ਹੁੰਦੀ ਹੈ, ਤਾਂ ਐਕਸਲ ਸਕੂਟੀ ਹੈ ਸਰ ਇਹ, ਬੈਟਰ ਐਵਰੇਜ ਹੈ। ਪਿੱਛੋਂ ਕੈਰੀਅਰ ਵੀ ਨਿਕਲਿਆ ਹੁੰਦਾ, ਕੋਈ ਆਪਣਾ ਫੇਰੀ ਵਾਲਾ ਭਾਈ ਲੈਣਾ ਚਾਹੁੰਦਾ, ਇਹ ਕੈਰੀਅਰ ਨਿਕਲਿਆ ਹੁੰਦਾ ਜੀ। ਲੱਖ ਵਾਲੀ ਗੱਡੀ 'ਚ ਫੀਚਰ ਨਹੀਂ ਮਿਲ ਰਿਹਾ, ਇਹ 'ਚ ਦੇ ਰਹੀ ਹੈ ਕੰਪਨੀ TVS।
ਵਾਹ ਜੀ ਵਾਹ।
ਠੀਕ ਹੈ ਜੀ, ਆਈ ਟੱਚ ਸਟਾਰਟ ਹੈ, ਸਾਈਡ ਸਟੈਂਡ ਸੈਂਸਰ ਹੈ, ਟੇਢਾ ਸਟੈਂਡ ਲੱਗਾ ਰਹੂਗਾ, ਗੱਡੀ ਸਟਾਰਟ ਨਹੀਂ ਹੋਊਗੀ ਤੁਹਾਡੀ। ਜਿਵੇਂ ਕਾਰ ਵਿੱਚ ਫੀਚਰ ਹੁੰਦਾ ਨਾ ਲੋ ਫਿਊਲ ਇੰਡੀਕੇਸ਼ਨ, ਉਵੇਂ ਹੀ ਇਹਦੇ ਵਿੱਚ ਪੈਟਰੋਲ ਖਤਮ ਹੋਣ ਵਾਲਾ ਹੋਊਗਾ ਤਾਂ ਮੀਟਰ ਤੇ ਦੱਸੂਗਾ ਇਹ, ਇੰਡੀਕੇਸ਼ਨ ਆਉਣਾ ਸਰ ਇਹਦਾ।
ਅੱਛਾ ਜੀ, ਮਤਲਬ ਇੰਡੀਕੇਸ਼ਨ ਆਉਣਾ ਸਾਰਾ ਕੁਝ, ਮਤਲਬ ਫੀਲਿੰਗ ਕਾਰ ਵਾਲੀ ਆਉਣੀ ਆ, ਚਲਾਉਣੀ ਤੁਸੀਂ ਸਕੂਟਰੀ ਆ ਨਾ।
ਬਿਲਕੁਲ ਸਰ ਬਿਲਕੁਲ। ਐਵਰੇਜ ਪੱਖੋਂ ਦੇਖੀਏ ਤਾਂ ਲੋਕੀ ਕਹਿ ਰਹੇ ਨੇ ਆ ਕੇ ਕਿ 70 75 ਦੀ ਆਰਾਮ ਨਾਲ ਲੈ ਰਹੇ ਆ।
ਠੀਕ ਹੈ ਜੀ, ਇਹ ਲੋਕ ਕਹਿ ਅੱਛਾ, ਇਹਦੇ ਵਿੱਚ ਬਾਈਕ ਵਾਲਾ ਇੰਜਨ।
ਬਾਈਕ ਵਾਲਾ ਇੰਜਨ ਹੈ ਸਰ ਇਹ 'ਚ। ਬਿਲਕੁਲ ਸਰ, ਆਪਣੇ ਕੋਲੇ TVS Jupiter ਦੇ ਵਿੱਚ ਸਮਾਰਟ ਕਨੈਕਟ ਗੱਡੀ ਆ ਗਈ। ਇਹ 'ਚ ਵੀ ਫੋਨ ਅਟੈਚ ਹੁੰਦਾ, ਜਿਵੇਂ iCube 'ਚ ਫੋਨ ਅਟੈਚ ਹੁੰਦਾ ਨਾ, ਇਹ 'ਚ ਵੀ ਫੋਨ ਅਟੈਚ ਹੋ ਜਾਂਦਾ।
ਅੱਛਾ, ਇਹਦੇ ਵਿੱਚ ਵੀ ਫੋਨ ਅਟੈਚ ਹੁੰਦਾ।
ਬਿਲਕੁਲ ਸਰ,
ਅੱਛਾ, ਇਹਦੇ ਵਿੱਚ ਵੀ ਸਕਰੀਨ ਲੱਗੀ ਹੋਈ ਆ।
ਬਿਲਕੁਲ ਸਰ, ਬਿਲਕੁਲ
ਲਓ ਕਰੋ ਜੀ ਚੈੱਕ ਫਿਰ। ਦੇਖੋ, ਇਹਦੇ ਵਿੱਚ ਵੀ ਸਕਰੀਨ ਹੈਗੀ ਆ, ਇਹਦੇ ਵਿੱਚ ਵੀ ਨੈਵੀਗੇਸ਼ਨ ਵਗੈਰਾ ਆਉਣੀ ਆ।
ਬਿਲਕੁਲ ਸਰ, ਸਾਰਾ ਕੁਝ ਆਣਾ ਹੈ।
ਠੀਕ ਹੈ ਜੀ,
ਔਰ ਕਾਰ ਵਾਲਾ ਇੰਟੀਰੀਅਰ ਦੇਤਾ ਸਰ, ਜੋ ਕਾਰਾਂ 'ਚ ਇੰਟੀਰੀਅਰ ਯੂਜ਼ ਹੁੰਦਾ ਨਾ, Honda Safari Duster, ਉਹ ਵਾਲਾ ਇੰਟੀਰੀਅਰ ਦੇਤਾ ਸਰ।
ਲੁੱਕ।
ਔਰ ਫੋਨ ਚਾਰਜਰ ਦੇਤਾ ਸਰ, ਇਹ 'ਚ ਲਗਵਾਉਣਾ ਨਹੀਂ ਪੈਣਾ, ਕੰਪਨੀ ਨੇ ਲਾ ਕੇ ਹੀ ਭੇਜਿਆ।
ਅੱਛਾ ਜੀ, ਮਤਲਬ ਜਿਵੇਂ ਅੱਧ ਤੋਂ ਵੱਧ ਤਾਂ ਕਾਰ ਬਣਾਤੀ।
ਬਿਲਕੁਲ ਬਿਲਕੁਲ ਸਰ,
ਦੇਖੋ, ਇੰਟੀਰੀਅਰ ਕਾਰ ਵਾਲਾ ਆ ਗਿਆ, ਗੱਡੀ ਚਾਰਜ ਕਰ, ਮਤਲਬ ਫੋਨ ਚਾਰਜ ਕਰ ਸਕਦੇ ਹੋ ਤੁਸੀਂ ਇਹਨੂੰ।
ਬਿਲਕੁਲ ਸਰ, ਬਿਲਕੁਲ। ਹਾਂਜੀ ਹਾਂਜੀ, ਫੋਨ ਚਾਰਜ ਕਰ ਸਕਦੇ ਹੋ।
ਠੀਕ ਹੈ ਜੀ।
ਔਰ ਸਰ ਜੇ ਪੈਟਰੋਲ ਪਵਾਉਣਾ ਤੁਸੀਂ, ਉਹ ਵੀ ਗੱਡੀ ਵਾਲੇ ਸਿਸਟਮ, ਉੱਪਰ ਬੈਠ ਕੇ ਚਾਬੀ ਘੁਮਾ ਦਿਓ, ਪੈਟਰੋਲ ਟੈਂਕ ਓਪਨ ਹੋ ਜਾਏਗਾ ਇਹਦਾ।
ਅੱਛਾ ਜੀ, ਮਤਲਬ ਫੀਲਿੰਗ ਇਹ ਵੀ ਉਹੀ ਗੱਲ ਹੋ ਗਈ ਵੀ ਗੱਡੀ ਵਾਲੀ ਹੋਣੀ ਹੈ ਇਹਦੇ ਵਿੱਚ ਵੀ ਫੀਲਿੰਗ।
ਬਿਲਕੁਲ ਸਰ, ਬਿਲਕੁਲ ਜੀ। ਹੀਟ ਦੱਸ ਰਿਹਾ ਕਿੰਨੀ ਹੀਟ 'ਚ ਗੱਡੀ ਜਾ ਰਹੀ ਹੈ, ਫਿਊਲ ਐਫੀਸ਼ੀਐਂਸੀ ਦੱਸ ਰਿਹਾ ਔਰ ਟਾਈਮ ਦੱਸ ਰਿਹਾ, ਕਿਲੋਮੀਟਰ ਦੱਸ ਰਿਹਾ ਔਰ ਟ੍ਰਿਪ ਮੋਡ ਹੈ ਸਰ ਇਹ 'ਚ।
ਓਕੇ, ਮਤਲਬ ਉਹੀ ਗੱਲ ਆ ਗਈ, ਪੂਰੀ ਕਾਰ ਵਾਲੀ ਫੀਲਿੰਗ ਦੇਣੀ ਹੈ ਇਹਦੇ ਵਿੱਚ।
ਹਾਂਜੀ ਹਾਂਜੀ, ਹਰ ਚੀਜ਼ ਦੱਸੇਗਾ। ਬਿਲਕੁਲ ਸਰ, ਬਿਲਕੁਲ ਸਰ।
ਮਤਲਬ ਆਹ ਬੜਾ ਸੋਹਣਾ ਫੀਚਰ ਆ ਵੀ ਆਪਾਂ ਇਹਨੂੰ ਦੱਬ ਕੇ ਹਨਾ ਬੋਲ ਕੇ, ਜਿਵੇਂ ਆਪਣੇ ਕੋਲੇ ਟ੍ਰੈਫਿਕ ਦੇ ਵਿੱਚ ਮੋਬਾਈਲ ਕੱਢਦੇ ਆ, ਕਈ ਵਾਰੀ ਮੋਬਾਈਲ ਗਿਰ ਜਾਂਦਾ ਜਾਂ ਸਾਤੋਂ ਗੱਲ ਕਈ ਵਾਰ ਗੱਲ ਨਹੀਂ ਹੁੰਦੀ, ਤਾਂ ਇਹਦੇ ਵਿੱਚ ਆਪਾਂ ਇਹਨੂੰ ਦੱਬ ਕੇ ਸੁਣ, ਮਤਲਬ ਕੋਈ ਵੀ ਚੀਜ਼ ਪੁੱਛ ਸਕਦੇ ਆ। ਭੈਣਾਂ ਵਾਸਤੇ ਤਾਂ ਇਹ ਚੀਜ਼ ਬਹੁਤ ਫਾਇਦੇਮੰਦ ਆ, ਜਿਹੜਾ ਲਿਸਨ ਫੀਚਰ ਆ ਨਾ।
ਹਾਂਜੀ ਹਾਂਜੀ, 125 ਸੀਸੀ ਆ ਗਈ ਹੈ। ਇਹਦੇ ਵਿੱਚ ਦੇਖੋ ਟੌਪ ਮਾਡਲ ਆ ਗਿਆ ਇਹ ਆਪਣਾ, ਬਹੁਤ ਅੱਛਾ ਹੈ।
ਠੀਕ ਹੈ ਜੀ, ਆ ਟੌਪ।
ਜਿੱਦਾਂ ਕਿ ਕਈ ਵਾਰ ਹੁੰਦਾ ਕਿ ਜ਼ਿਆਦਾ ਸਪੇਸ ਚਾਹੀਦੀ ਆਪਾਂ ਨੂੰ, ਦੇਖੋ ਸਰ ਇਹਦੇ ਵਿੱਚ ਬਹੁਤ ਜ਼ਿਆਦਾ ਸਪੇਸ ਹੈ ਤੇ 33 ਲੀਟਰ ਦੀ ਸਪੇਸ ਬਣਾਤੀ ਹੈ ਸਰ, 33 ਲੀਟਰ।
ਬੱਲੇ ਬੱਲੇ ਬੱਲੇ, ਲਓ ਜੀ ਦੇਖੋ ਜਿੰਨਾ ਮਰਜ਼ੀ,
ਦੋ ਦੋ ਹੈਲਮਟ ਰੱਖ ਸਕਦੇ ਹੋ ਤੁਸੀਂ।
ਮੈਂ ਕਹਿੰਦਾ ਘਰ ਦਾ ਪੂਰਾ ਮਹੀਨੇ ਦਾ ਰਾਸ਼ਨ ਜਿਵੇਂ ਮਰਜ਼ੀ ਇਹਦੇ ਵਿੱਚ ਭਰ ਲਓ, ਕੋਈ ਚੱਕਰ ਨਹੀਂ ਤੁਹਾਨੂੰ ਹਨਾ ਚੀਜ਼ ਇੱਧਰ ਉੱਧਰ ਲੈ ਕੇ ਜਾਣੀ ਲੈ ਕੇ ਆਉਣੀ।
ਬਿਲਕੁਲ ਸਰ, ਬਿਲਕੁਲ ਜੀ। ਹਾਂਜੀ ਹਾਂਜੀ,
ਬਾਕੀ ਇਹਨਾਂ ਦਾ ਜਿਹੜਾ ਆਪਾਂ ਬਿਲਡ ਕੁਆਲਿਟੀ ਦੇਖ ਲਈਏ, ਉਹ ਤਾਂ ਲਾਜਵਾਬ ਹੁੰਦੀ ਆ TVS ਦੀ ਹਨਾ।
ਬਿਲਕੁਲ ਸਰ। ਬਾਕੀ ਸਰ ਇਹਦੇ ਵਿੱਚ ਐਕਸਟਰਾ ਫੀਚਰ ਇਹ ਹੈ ਕਿ ਫਿਊਲ ਫਿਲਿੰਗ ਤੁਸੀਂ ਅੱਜ ਤੱਕ ਦੇਖਿਆ ਹੋਊਗਾ ਪਿੱਛੇ ਹੀ ਫਿਊਲ ਪੈਂਦਾ ਸਭ ਦੇ, ਇਹਦੇ ਸਰ ਫਰੰਟ 'ਚ ਪੈਂਦਾ ਜੀ ਪੂਰੇ।
ਹਾਂ ਹਾਂ ਹਾਂਜੀ ਹਾਂਜੀ। ਅੱਛਾ ਜੀ,
ਹਾਂਜੀ ਹਾਂਜੀ ਸਰ, ਦੇਖੋ ਇਹ ਫਰੰਟ ਤੇ ਪੈ ਰਿਹਾ।
ਠੀਕ ਹੈ ਜੀ, ਮਤਲਬ ਤੁਹਾਨੂੰ ਪਤਾ ਲੱਗੇਗਾ ਵੀ ਕਿੰਨਾ ਫਿਊਲ ਪਿਆ।
ਹਾਂਜੀ ਹਾਂਜੀ। ਅੱਜ ਬਾਅਦ ਸਰ ਸਾਇਲੈਂਟ ਸਟਾਰਟ ਹੈ, ਇੰਟੈਲੀਗੋ ਸਿਸਟਮ ਹੈ। ਇੰਟੈਲੀਗੋ ਸਿਸਟਮ ਇਹ ਹੋ ਗਿਆ, ਤੁਸੀਂ ਇਹ ਸੁੱਚ ਪ੍ਰੈਸ ਕਰਨਾ ਹੈ, ਉਸ ਤੋਂ ਬਾਅਦ ਜਦੋਂ ਗੱਡੀ ਕਿਤੇ ਖੜ ਜਾਂਦੀ ਹੈ, ਰੈੱਡ ਲਾਈਟ ਤੇ ਖੜ ਜਾਂਦੀ ਹੈ, ਆਪਾਂ ਗੱਲਾਂ ਕਰਨ ਲੱਗ ਜਾਂਦੇ ਹਾਂ, ਤਾਂ ਇਹ ਗੱਡੀ ਆਪੇ ਬੰਦ ਹੋ ਜਾਏਗੀ 10 ਸਕਿੰਟ ਬਾਅਦ, ਤੁਹਾਡਾ ਫਿਊਲ ਬਚਾਏਗੀ ਇਹ।
ਠੀਕ ਹੈ ਜੀ। ਅੱਛਾ ਜੀ, ਆਪੇ ਬੰਦ ਹੋ ਜੂ, ਦੱਬ ਕੇ ਆਪੇ ਚੱਲ ਪੂਗੀ,
ਹਾਂਜੀ ਹਾਂਜੀ। ਔਰ ਜਦੋਂ ਤੁਸੀਂ ਚਲਾਣੀ ਹੈ ਇਕੱਲੀ ਰੇਸ ਦੇਣੀ ਹੈ, ਸਟਾਰਟ ਹੋ ਜਾਏਗੀ।
ਇਹ ਸਟਾਰਟ ਹੋ ਜਾਏਗੀ।
ਹਾਂਜੀ, ਸੈਲਫ ਮਾਰਨ ਦੀ ਵੀ ਲੋੜ ਨਹੀਂ ਹੈ ਆਪਾਂ ਨੂੰ।
ਮੈਂ ਗੱਡੀਆਂ ਨਾਲੋਂ ਵੀ ਉੱਪਰ ਉੱਪਰ ਮਾਡਲ ਕੱਢਦੇ। ਅੱਛਾ, ਇੱਕੋ ਚੀਜ਼ ਮੈਂ ਹੋਰ ਇਹਨਾਂ ਕੋਲੇ ਨੋਟ ਕਰ ਰਿਹਾ ਵੀ ਰੰਗ ਤੁਹਾਨੂੰ ਜਿਹੜਾ ਮਰਜ਼ੀ ਪਸੰਦ ਹੈ।
ਬਿਲਕੁਲ ਸਰ,
ਦੇਖੋ, ਰੈੱਡ ਕਲਰ ਦੇ ਵਿੱਚ ਵੀ ਆ ਗਿਆ, ਲੋਕਾਂ ਨੂੰ ਇਹ ਪਸੰਦ ਹੁੰਦਾ, ਗ੍ਰੇ ਦੇ ਵਿੱਚ ਆ ਗਿਆ, ਬਲੂ ਦੇ ਵਿੱਚ ਆ ਗਿਆ, ਕਲਰ ਕੰਬੀਨੇਸ਼ਨ ਵੀ ਬਹੁਤ ਆਉਂਦਾ ਹਨਾ ਇਹਦੇ ਵਿੱਚ।
ਬਿਲਕੁਲ ਸਰ, ਬਿਲਕੁਲ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਜੀ, TVS 'ਚ ਸਭ ਤੋਂ ਜ਼ਿਆਦਾ ਕਲਰ ਨੇ। ਬਿਲਕੁਲ ਸਰ।
ਆਹ ਬਾਈਕ ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਹੈਗਾ ਲੋਕ ਪਸੰਦ ਕਰਦੇ ਨੇ।
ਅਪਾਚੇ 164 ਵੀ ਹੈ ਜੀ, ਰੇਸ ਐਡੀਸ਼ਨ ਹੈ।
ਓਕੇ,
ਇਹਦੇ ਵਿੱਚ ਸਰ ਮੋਡ ਵੀ ਦਿੱਤੇ ਗਏ ਨੇ, ਕਿਹੜੇ ਮੋਡ 'ਚ ਜਾ ਰਹੇ ਹੋ ਤੁਸੀਂ, ਸਪੋਰਟਸ ਮੋਡ ਹੈ।
ਮਤਲਬ ਪਹਿਲਾਂ ਤਾਂ ਜਦੋਂ ਤੁਸੀਂ ਇਹਦੇ ਉੱਪਰ ਬੈਠਣਾ ਨਾ, ਤੁਹਾਨੂੰ ਫੀਲਿੰਗ ਹੀ ਬਹੁਤ ਸੋਹਣੀ ਆਉਣੀ।
ਬਿਲਕੁਲ ਸਰ, ਔਸਮ ਫੀਲਿੰਗ ਹੈ ਇਹ।
ਲਓ ਜੀ ਚੱਕੋ, ਇੱਕ ਤਾਂ ਇਹਦੀ ਟੈਂਕੀ ਦੇਖੋ ਵਾਈਡ ਹੋ ਗਈ, ਮਾਰੋ ਨਿਗਾਹ ਇੱਧਰ ਆ ਕੇ।
ਹਾਂਜੀ ਹਾਂਜੀ ਹਾਂਜੀ,
ਦੇਖੋ, ਮਤਲਬ ਬੈਠ ਕੇ ਕਿੱਡੀ ਸੋਹਣੀ ਜੀ ਫੀਲਿੰਗ ਆਉਂਦੀ ਹੈ। ਦੇਖੋ ਜੀ, ਟੈਂਕੀ ਕਿੱਡੀ ਸੋਹਣੀ ਹੋ ਗਈ ਹੈ ਨਾ, ਤੇ ਬਾਕੀ ਬਹੁਤ ਕੰਫਰਟੇਬਲ ਇਹਦੇ ਵਿੱਚ ਸਿਟਿੰਗ ਹੈ। ਤੇ ਉਸ ਤੋਂ ਬਾਅਦ
ਸਿਟਿੰਗ ਪੁਆਇੰਟ ਬਹੁਤ ਕੰਫਰਟੇਬਲ ਹੈ ਜੀ ਔਰ RM model ਹੈ ਸਰ ਇਹ।
ਅੱਛਾ ਜੀ,
ਇਹਦੇ ਵਿੱਚ ਤੁਹਾਨੂੰ ਮੋਡ ਮਿਲ ਜਾਣਗੇ, ਜਿਵੇਂ ਬਾਰਿਸ਼ ਹੋ ਰਹੀ ਹੈ, ਤੁਸੀਂ ਰੇਨ ਮੋਡ 'ਚ ਚਲਾ ਸਕਦੇ ਹੋ ਇਹਨੂੰ। ਠੀਕ ਹੈ।
ਉਹਦਾ ਫਾਇਦਾ ਕੀ ਹੁੰਦਾ ਜੀ ਫਿਰ?
ਉਹ ਸਰ ਬਾਈਕ ਥੋੜੀ ਉਵੇਂ ਸਲਿੱਪ ਨਹੀਂ ਕਰੇਗੀ।
ਅੱਛਾ ਜੀ,
ਹਾਂਜੀ, ਤੁਸੀਂ ਰੋਡ ਤੇ ਭਜਾਣਾ ਚਾਹ ਰਹੇ ਹੋ, ਸਪੋਰਟਸ ਮੋਡ 'ਚ ਚਲਾਓ। ਭੀੜ ਭੜੱਕੇ ਜਾ ਰਹੇ ਹੋ ਤਾਂ ਅਰਬਨ ਅਸਟੇਟ 'ਚ ਚੱਲੂਗਾ ਇਹ।
ਅੱਛਾ ਜੀ, ਅੱਛਾ ਜੀ, ਮਤਲਬ ਉਹਦੇ ਨਾਲ ਇੱਕ ਤਾਂ ਫਿਊਲ ਬਚੂਗਾ ਹਨਾ,
ਹਾਂਜੀ, ਫਿਊਲ ਬਚੂਗਾ ਜੀ, ਉਵੇਂ ਬਾਈਕ ਦੀ ਡਰਾਈਵ ਹੋ ਜਾਏਗੀ ਸਰ।
ਇੱਕ ਤੁਹਾਡੀ ਸੇਫਟੀ, ਕਿਉਂਕਿ ਸੇਫਟੀ ਜਦੋਂ ਆਪਾਂ ਕੋਈ ਵੀ ਚੀਜ਼ ਲੈ ਕੇ ਨਿਕਲਦੇ ਹਾਂ, ਸੇਫਟੀ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਆ।
ਬਿਲਕੁਲ ਬਿਲਕੁਲ ਸਰ, ਹਾਂਜੀ, ਬੈਸਟ ਹੈ ਜੀ, ਬਿਲਕੁਲ ਸਰ, ਬਿਲਕੁਲ।
ਇਹਦੀ ਸੇਫਟੀ ਵੀ ਇਹਦੇ ਵਿੱਚ ਐਡ ਕਰਤੀ ਹਨਾ, ਸਹੀ ਹੈ ਜੀ।
ਸਾਡਾ BMW ਨਾਲ ਟਾਈ ਅਪ ਹੈ।
ਅੱਛਾ ਜੀ,
ਹਾਂਜੀ, BMW ਨਾਲ ਟਾਈ ਅਪ ਹੈ, ਉਹਦੇ ਪਾਰਟ ਵੀ ਇਹਦੇ ਵਿੱਚ ਲੱਗੇ ਨੇ BMW ਦੇ।
ਕਿ
ਮੋਨੋ ਸ਼ੋਕਰ ਹੈ ਸਰ, ਸਿੰਗਲ ਸ਼ੋਕਰ ਹੈ, BMW ਕਾਰ 'ਚ ਯੂਜ਼ ਹੁੰਦਾ ਹੈ। ਉਹ ਪੇਟੈਂਟ ਹੈ, ਉਹ ਪੇਟੈਂਟ ਹੈ, ਕੋਈ ਬਾਈਕ 'ਚ ਯੂਜ਼ ਨਹੀਂ ਹੋਊਗਾ, ਉਹ ਸਾਡੀ ਅਪਾਚੇ ਬਾਈਕ 'ਚ ਮਿਲੂਗਾ ਤੁਹਾਨੂੰ।
ਲਓ ਜੀ, ਮਾਰੋ ਨਿਗਾਹ। ਮਤਲਬ ਜਿਹੜਾ ਬੈਠ ਕੇ ਜੰਪ ਵਾਲੀ ਫੀਲਿੰਗ ਆਉਣੀ ਆ, ਉਹ ਬੜੀ ਨਜ਼ਾਰੇਦਾਰ ਆਊਗੀ ਹਨਾ।
ਨਜ਼ਾਰੇਦਾਰ ਹੈ ਸਰ।
ਚਾਹੇ ਰੋਡ ਟੁੱਟੀ ਆ, ਰੋਡ ਜਿਵੇਂ ਮਰਜ਼ੀ ਆ, ਤੁਹਾਨੂੰ ਪਤਾ ਨਹੀਂ ਲੱਗਣਾ ਵੀ ਗੱਡੀ ਵਾਂਗੂ ਜਿਹੜਾ ਹੈਗਾ ਸ਼ੌਕਰ ਮਿਲਣੇ ਨੇ ਇਹਦੇ ਵਿੱਚ।
ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ। ਹਾਂਜੀ, ਤੁਸੀਂ ਇਹ ਕਈ ਆਪਣੇ ਸਰਵਿਸ ਬੁਆਏ ਹੁੰਦੇ ਨੇ ਕਿ ਲੌਂਗ ਰੂਟ ਚੱਲਣਾ ਹੁੰਦਾ 100 ਕਿਲੋਮੀਟਰ, 150 ਕਿਲੋਮੀਟਰ, ਸਾਡੀ ਇਹ ਬਾਈਕ 110 ਕਿਲੋਮੀਟਰ ਦੀ ਮਾਈਲੇਜ ਦੇ ਰਹੀ ਹੈ।
ਲਓ ਜੀ, 100 ਤੋਂ ਪਲੱਸ ਦੀ ਮਾਈਲੇਜ ਹਨਾ।
ਹਾਂਜੀ, ਇਹ ਮੇਰੇ ਤੇ ਯਕੀਨ ਨਾ ਕਰੋ, ਇਹ ਆਪਣਾ Guinness Book of India 'ਚ ਵੀ ਨਾਮ ਆ ਚੁੱਕਿਆ ਦਾ।
ਇਹ ਚੀਜ਼ ਦਾ ਮਤਲਬ ਸਭ ਤੋਂ ਮੋਸਟ ਐਫੀਸ਼ੀਐਂਟ ਬਾਈਕ ਹੈ ਇਹ TVS Sports Plus।
ਬਿਲਕੁਲ ਬਿਲਕੁਲ ਜੀ, ਹਾਂਜੀ, ਐਵਰੇਜ ਲਈ ਸਭ ਤੋਂ ਜ਼ਿਆਦਾ ਚੱਲ ਰਹੀ ਹੈ।
ਐ ਨਹੀਂ ਹੈਗੀ ਵੀ ਬਿਲਕੁਲ ਹਲਕੀ ਬਾਈਕ ਹੈ।
ਹਾਂਜੀ, 110 ਸੀਸੀ ਇੰਜਨ ਹੈ ਸਰ ਇਹ 'ਚ।
110 ਸੀਸੀ ਇੰਜਣ ਹੈ ਤੇ 110 ਦੀ ਤੁਸੀਂ ਫਿਰ ਮਾਈਲੇਜ ਲੈ ਰਹੇ ਹੋ ਤਾਂ।
ਬਿਲਕੁਲ ਸਰ, ਹਾਂ, 110 ਦੀ ਮਾਈਲੇਜ ਲੈ ਰਹੇ ਨੇ, ਬਾਕੀ ਕੁਝ ਚਲਾਈ ਤੇ ਹੈ ਸਰ ਥੋੜਾ। ਠੀਕ ਹੈ ਜੀ, ਜਿਵੇਂ ਕਿ 90 95 ਤਾਂ ਈਜ਼ੀਲੀ ਦੇ ਰਿਹਾ ਲੋਕਲ।
ਲੋਕਲ ਵੀ ਚਲਾਉਣੇ ਉਹਦਾ 90 95, ਉਹਦਾ ਤੇਲ ਪਵਾ ਕੇ ਐਂ ਸਮਝ ਲਓ ਵੀ ਇਹ ਬਾਈਕ ਦੇ ਵਿੱਚ ਤੇਲ ਪਵਾ ਕੇ ਭੁੱਲ ਜਾਓ ਹਨਾ, ਤੁਹਾਨੂੰ ਲੋੜ ਨਹੀਂ ਹੈਗੀ।
ਬਿਲਕੁਲ ਸਰ, ਬਿਲਕੁਲ।
ਉਸ ਤੋਂ ਬਾਅਦ ਇਹਨੂੰ ਮੈਂ ਕਹਿੰਦਾ 100 ਰੁਪਏ ਦਾ ਪਵਾ ਕੇ ਹਫਤਾ ਚੱਲੂ ਆਰਾਮ ਨਾਲ ਜੇ ਲੋਕਲ ਜਾਂਦੇ ਹੋ।
ਹਾਂਜੀ Sir, TVS Star City Plus ਸਟਾਰ ਨਾਲੋਂ ਵੀ ਪਲੱਸ ਆ ਗਈ ਹੈ ਇਹ।
ਠੀਕ ਹੈ ਜੀ।
ਇਹਦੇ ਵਿੱਚ ਡਿਊਲ ਟੋਨ ਆ ਗਿਆ ਸਰ, ਡਬਲ ਕਲਰ ਆ ਗਿਆ, ਉਹ ਵੀ ਤੁਸੀਂ ਦੇਖਿਆ ਹੋਊਗਾ ਸਪੋਰਟਸ ਕਾਰਾਂ 'ਚ ਹੁੰਦਾ ਡਬਲ ਕਲਰ।
ਹੂੰ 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 ਠੀਕ ਹੈ ਜੀ,
ਠੀਕ ਹੈ ਜੀ। ਔਰ ਸਰ ਇਹਦੇ ਵਿੱਚ ਡਿਜੀਟਲ ਮੀਟਰ ਦੇਤਾ ਔਰ ਇਹ ਸਰਵਿਸ ਰਿਮਾਈਂਡਰ ਹੈ, ਜੇ ਸਰਵਿਸ ਹੋਣ ਵਾਲੀ ਹੋਏਗੀ ਤੁਹਾਨੂੰ ਮੀਟਰ ਤੇ ਪਤਾ ਲੱਗੇਗਾ ਕਿ ਬਾਈਕ ਸਰਵਿਸ ਮੰਗ ਰਿਹਾ ਸਾਡੇ।
ਠੀਕ ਹੈ ਜੀ। ਅੱਛਾ, ਉਹ ਚੀਜ਼ ਦਾ ਪਤਾ ਲੱਗਣਾ। ਠੀਕ ਹੈ ਜੀ।
ਰਾਈਟ ਸਰ। ਸਰ ਇਹ ਗੱਡੀ ਦੇ ਵਿੱਚ ਦੇਖੋ ਫੋਨ ਚਾਰਜਿੰਗ ਪੁਆਇੰਟ ਵੀ ਦੇਤਾ। ਠੀਕ ਹੈ ਜੀ।
ਅੱਛਾ, ਵੀ ਮੋਟਰਸਾਈਕਲ ਦੇ ਉੱਪਰ ਆਪਾਂ ਫੋਨ ਚਾਰਜ ਲਾ ਸਕਦੇ ਹਾਂ।
ਹਾਂਜੀ ਸਰ, ਇਹ ਆਪਸ਼ਨ ਦੇਤੀ ਹੈ, ਤੁਸੀਂ ਲਗਵਾ ਸਕਦੇ ਹੋ, ਇਹ ਕੰਪਨੀ ਲਾ ਕੇ ਦੇ ਦੇਗੀ ਕਈ।
ਲਓ ਜੀ, ਮੈਂ ਕਹਿੰਦਾ BMW ਨਾਲ ਜਿਹੜਾ ਨਾ ਟਾਈ ਅਪ ਕੀਤਾ, ਉਹਦਾ ਪੂਰਾ ਫਾਇਦਾ ਤੁਹਾਨੂੰ ਮਿਲੇਗਾ ਮੋਟਰਸਾਈਕਲ ਦੇ ਉੱਪਰ ਜਿਹੜਾ ਹੈਗਾ।
ਹਾਂਜੀ
ਅਗਰ ਤੁਹਾਡੇ ਕੋਲ ਟਾਈਮ ਘੱਟ ਆ, ਤੁਸੀਂ ਇੱਥੇ ਹੀ ਚਾਰਜ ਲਾ ਸਕਦੇ ਹੋ।
ਬਿਲਕੁਲ ਸਰ, ਬਿਲਕੁਲ। ਕਿਤੇ ਲੌਂਗ ਡਰਾਈਵ ਤੇ ਜਾ ਰਹੇ ਹਾਂ ਆਪਾਂ, ਚਾਰਜਰ ਲਾ ਕੇ ਜੇਬ 'ਚ ਪਾ ਲਓ ਫੋਨ ਨੂੰ ਤਾਂ ਤੁਹਾਡਾ ਹੋ ਜਾਏਗਾ। TVS Radeon ਆ ਗਿਆ ਆਪਣਾ ਇਹ।
ਅਗਲੀ ਬਾਈਕ ਆ ਗਈ TVS Radeon। ਠੀਕ ਹੈ ਜੀ।
ਹਾਂਜੀ ਸਰ, ਇਹ ਵੀ ਸਰ 110 ਇੰਜਨ ਹੈ ਚ TVS ਦਾ ਸਟੈਂਡਿੰਗ ਇੰਜਨ ਆ ਗਿਆ ਸਰ, ਗੋਲਡਨ ਕਲਰ ਇੰਜਨ, ਪਹਿਲੀ ਵਾਰ ਦੇਖਿਆ ਹੋਊਗਾ ਤੁਸੀਂ ਗੋਲਡਨ ਕਲਰ ਇੰਜਨ ਦਾ ਸਰ ਇਹਦਾ।
ਅੱਛਾ ਜੀ, ਮਤਲਬ ਜਿਹੜੀ ਬਾਈਕ ਦੀ ਲੁੱਕ ਆ ਉਹ ਤਾਂ ਹੈਗੀ ਉਹ ਹੈਗੀ ਆ, ਨਾਲ ਇੰਜਨ ਦੀ ਵੀ ਲੁੱਕ ਵਧੀਆ ਕੀਤੀ ਹੋਈ ਆ ਹਨਾ।
ਬਿਲਕੁਲ ਸਰ, ਬਿਲਕੁਲ। ਤੁਸੀਂ ਸਰ ਰੇਡੀਓਨ ਦਾ ਗ੍ਰਾਫਿਕ ਦੇਖ ਰਹੇ ਹੋ, 3D mega graphic ਚ ਆ ਗਿਆ ਸਰ ਇਹ। ਹੋਰ ਤੁਸੀਂ ਕੋਈ ਵੀ ਕੰਪਨੀ ਦੀ ਬਾਈਕ ਦੇਖ ਲਿਓ, ਉੱਪਰ ਸਟਿੱਕਰ ਲੱਗਿਆ ਹੁੰਦਾ ਹੈ, ਇਹ 3D mega graphic ਚ ਆ ਗਿਆ ਸਰ।
ਸਟਿੱਕਰ ਲੱਗਿਆ ਹੁੰਦਾ ਮੈਂ
ਲੰਬੀ ਸੀਟ ਆ ਗਈ ਸਰ, family use, ਕੰਫਰਟੇਬਲੀ ਫੈਮਿਲੀ ਯੂਜ਼ ਬਾਈਕ ਹੈ ਸਰ ਇਹ।
ਮਤਲਬ comfortably ਤੁਸੀਂ, ਮਤਲਬ ਜਿਹੜੇ ਲੋਕ ਨਾ ਰਾਈਡ ਕਰਨ ਦੇ ਸ਼ੌਕੀਨ ਨੇ, ਉਹ ਬੈਗ ਵਗੈਰਾ ਵੀ ਕੈਰੀ ਕਰ ਸਕਦੇ ਨੇ, ਆਰਾਮ ਨਾਲ ਜਾ ਸਕਦੇ ਨੇ।
ਬਿਲਕੁਲ ਬਿਲਕੁਲ ਸਰ, ਪਿੱਛੇ ਕੈਰੀਅਰ ਦੇ ਦਿੱਤਾ ਜੀ।
ਬੈਗ ਕੈਰੀ ਕਰ ਸਕਦੇ ਹੋ ਤੁਸੀਂ।
ਓਕੇ ਜੀ।
ਔਰ ਕਾਰ ਲਾਈਕ ਮੀਟਰ ਦੇ ਦਾ ਸਪੀਡੋਮੀਟਰ ਹੈ ਸਰ ਇਹਦਾ। ਬਰੇਜਾ ਕਾਰ 'ਚ ਐਸਾ ਮੀਟਰ ਆਉਂਦਾ, ਉਹੀ ਮੀਟਰ ਇਹਦੇ ਵਿੱਚ ਲਗਾਇਆ ਸਰ।
ਅੱਛਾ ਜੀ, ਉਹ ਮੀਟਰ ਇਹਦੇ ਵਿੱਚ ਲੱਗਿਆ ਹੋਇਆ।
ਠੀਕ ਹੈ ਜੀ।
ਬਾਕੀ ਜਿਹੜੀ ਇਹਦੀ ਬਿਲਡ ਕੁਆਲਿਟੀ ਉਹ ਬਹੁਤ ਸੋਹਣੀ ਆ ਹਨਾ। ਇਹ ਮੈਨੂੰ ਲੱਗਦਾ ਸਾਰਾ ਬਣਿਆ ਹੀ ਉਹਦੇ ਵਿੱਚ ਹੋਇਆ, ਇਹ ਮੈਟਲ 'ਚ ਬਣਿਆ ਹੋਇਆ।
ਬਿਲਡ ਕੁਆਲਿਟੀ ਸਰ ਮੈਟਲ 'ਚ ਹੈ ਜੀ ਇਹ। ਬਿਲਕੁਲ ਸਰ, ਬਿਲਕੁਲ। ਬੁਲਟ ਵਾਂਗੂ ਥਾਈ ਪੈਡ ਵੀ ਲੱਗ ਗਏ ਨੇ ਸਰ ਇਹਦੇ ਉੱਪਰ, ਜਿਵੇਂ ਕਲਾਸਿਕ ਬੁਲਟ 'ਚ ਹੈ।
ਠੀਕ ਹੈ ਜੀ,
ਬੱਚਾ ਬੈਠ ਜਾਂਦਾ ਤੁਹਾਡਾ ਮੂਹਰੇ, ਗੱਡੀ ਗਰਮ ਹੋ ਜਾਂਦੀ ਹੈ ਧੁੱਪ ਦੇ ਵਿੱਚ, ਤਾਂ ਫੀਲ ਨਹੀਂ ਹੋਊਗਾ ਸਰ ਇਹ।
ਇਹ ਫੀਲ ਨਹੀਂ ਹੋਊਗਾ।
ਠੀਕ ਹੈ ਜੀ। ਜਿਵੇਂ ਲੇਡੀਜ਼ ਪਿੱਛੇ ਬੈਠੇ ਨੇ, ਉਹਨਾਂ ਲਈ ਕੁੰਡਾ ਵੀ ਲਗਾ ਦਿੱਤਾ ਗਿਆ ਸਰ ਇਹਦੇ।
ਅੱਛਾ ਜੀ, ਇਹ ਚੀਜ਼ਾਂ ਆਪਾਂ ਐਕਸੈਸਰੀ ਬਾਅਦ ਚੋਂ ਲਵਾਉਂਦੇ ਸੀ, ਇਹ 'ਚ ਆਲਰੇਡੀ ਦਿੱਤੀ ਹੋਈ ਹੈ।
ਹਾਂਜੀ, ਆਲਰੇਡੀ ਲਾ ਕੇ ਦਿੱਤਾ। ਸਟ੍ਰੈਚੇਬਲ ਇੰਡੀਕੇਟਰ, ਫਲੈਕਸੀਬਲ ਨੇ, ਇਹ ਟੁੱਟਦੇ ਨਹੀਂ ਹੈਗੇ ਸਰ।
ਅੱਛਾ, ਜਿਵੇਂ ਆਪਾਂ ਇੰਡੀਕੇਟਰ ਹੀ ਪਵਾਉਂਦੇ ਰਹਿੰਦੇ ਹਾਂ ਹਨਾ, ਉਹਦੀ ਲੋੜ ਨਹੀਂ ਹੈਗੀ।
ਹਾਂਜੀ, ਬਿਲਕੁਲ ਸਰ, ਬਿਲਕੁਲ, ਇਹ ਟੁੱਟਦੇ ਨਹੀਂ ਹੈਗੇ ਸਰ।
ਅੱਛਾ, ਜਿਵੇਂ ਮਰਜ਼ੀ ਐਂ ਕਰੀ ਚਲੋ, ਇਹਨੂੰ ਕੁਝ ਨਹੀਂ ਹੁੰਦਾ ਹੈਗਾ।
ਹਾਂਜੀ, ਕਿਤੇ ਇੰਡੀਕੇਟਰ ਫਸ ਜਾਂਦਾ ਹੈ, ਭੀੜ ਭੜੱਕੇ, ਟੁੱਟੂਗਾ ਨਹੀਂ ਸਰ ਇਹ।
ਆਪਾਂ ਆਹ ਬਾਈਕ ਬਾਰੇ ਬਾਅਦ ਚੋਂ ਗੱਲ ਕਰਦੇ ਹਾਂ, ਪਹਿਲਾਂ ਲੁੱਕ ਦੇਖੋ। ਮੈਂ ਕਹਿੰਦਾ ਲੁੱਕ ਦੇਖ ਕੇ ਬੰਦਾ ਇਹਦਾ ਫੈਨ ਹੋ ਜਾਂਦਾ ਜੀ।
ਬਿਲਕੁਲ ਸਰ, ਰਾਈਡਰ ਮੋਟਰਸਾਈਕਲ ਹੈ ਸਰ ਇਹ। ਬਾਕੀ ਸੱਚੀ ਰਾਈਡਰ ਚਲਾਉਂਦੇ ਇਹਨੂੰ। ਸਪੋਰਟਸ ਲੁੱਕ ਹੈ ਸਰ ਇਹ, ਮਸਕੂਲਰ ਬਾਡੀ ਆ ਗਈ ਸਰ ਇਹਦੇ ਵਿੱਚ, 125 ਸੀਸੀ ਇੰਜਨ ਆ ਗਿਆ। ਔਰ ਸਰ ਬਲੂਟੁੱਥ ਅਟੈਚ ਹੈ, ਸਮਾਰਟ ਕਨੈਕਟ ਹੈ ਇਹ, ਫੋਨ ਅਟੈਚ ਹੋ ਜਾਂਦਾ ਤੁਹਾਡਾ, ਜਿਵੇਂ ਆਪਾਂ ਜੁਪੀਟਰ 'ਚ ਦੱਸਿਆ ਸੀ ਨਾ, ਉਹੀ ਫੀਚਰ ਹੈ ਸਰ ਇਹਦੇ ਵਿੱਚ।
ਮਤਲਬ ਫੋਨ ਕਨੈਕਟ ਹੋ ਜਾਂਦਾ, ਦੇਖੋ ਡਿਜੀਟਲ ਮੀਟਰ ਆ ਗਿਆ ਹਨਾ, ਨਾਲ ਤੁਹਾਨੂੰ ਸਕਰੀਨ ਮਿਲ ਗਈ, ਕਿਤੇ ਜਾਂਦੇ ਹੋ ਨੈਵੀਗੇਸ਼ਨ ਲਾਉਣਾ ਉਹਦਾ ਬਹੁਤ ਈਜ਼ੀ ਕਰ,
ਹਾਂਜੀ, ਬਿਲਕੁਲ ਸਰ। ਔਰ ਕਲਰਫੁਲ ਸਕਰੀਨ ਹੈ ਸਰ। ਠੀਕ ਹੈ, ਹਾਂਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ।
ਮਤਲਬ ਕਲਰਫੁਲ ਸਕਰੀਨ ਦਾ ਜਿਹੜਾ ਮਤਲਬ ਗੱਡੀਆਂ ਵਾਲਾ ਐਕਸਪੀਰੀਅੰਸ ਹੈ ਉਹ ਤੁਹਾਨੂੰ TVS ਮਿਲਣਾ।
ਔਰ ਸਰ ਰੋਟੋਪੈਟਲ ਡਿਸਕ ਬ੍ਰੇਕ ਆ ਗਈ ਹੈ, ਮਸਕੂਲਰ ਬਾਡੀ ਜੋ ਵੀ 3D mega graphic dual seat ਆ ਗਈ ਸਰ ਇਹਦੀ। ਔਰ
ਲਓ ਜੀ, ਮੂਹਰੋਂ ਲੁੱਕ ਚੈੱਕ ਕਰੋ ਪਹਿਲਾਂ ਤਾਂ ਬਾਈ, DRL lamp ਲੱਗੇ ਹੋਏ ਨੇ, ਲਾਈਟ ਦੇਖੋ, ਦੇਖੋ ਮੂਹਰੋਂ ਲੁੱਕ ਚੈੱਕ ਕਰੋ, ਦੇਖੋ ਲੱਗਦੀ ਹੈ ਨਾ ਐਨ ਪੂਰੇ ਜਿਵੇਂ ਲਾਇਨ ਬੈਠਾ ਹੁੰਦਾ ਨਾ, ਆਉਂਦੇ ਨੇ ਸਾਰਾ ਕੁਝ।
ਹਾਂਜੀ ਹਾਂਜੀ, ਫੁੱਲੀ LED light sir. ਬਾਕੀ ਸਰ ਇਹਦੇ ਵਿੱਚ ਦੇਖੋ ਐਡਜਸਟੇਬਲ ਫੁੱਟਰੈਸਟ, ਤੁਸੀਂ ਬਾਈਕ ਟੇਢੀ ਚਲਾ ਰਹੇ ਹੋ, ਰੇਸ ਦੇ ਵਿੱਚ ਮੋੜ ਆ ਜਾਂਦਾ, ਟੇਢੀ ਹੋ ਜਾਂਦੀ ਹੈ, ਐਡਜਸਟ ਹੋ ਜਾਏਗਾ ਉਸ ਹਿਸਾਬ ਨਾਲ, ਤੁਸੀਂ ਫਸ ਕੇ ਗਿਰੋਗੇ ਨਹੀਂ। ਔਰ ਇਹਦਾ ਹਾਈਪਰ ਐਜ ਹੈ ਸਰ, ਤੁਹਾਨੂੰ ਸੇਫਟੀ ਦੇ ਰਿਹਾ ਇੰਜਨ ਨੂੰ।
ਅੱਛਾ ਜੀ,
ਔਰ ਸਰ ਆਇਲ ਕੂਲ ਸਿਸਟਮ ਹੈ ਇਹਦੇ ਵਿੱਚ।
ਅੱਛਾ ਜੀ, ਅੱਛਾ ਜੀ,
ਠੀਕ ਹੈ, ਤੁਸੀਂ 8 ਘੰਟੇ 10 ਘੰਟੇ ਲਗਾਤਾਰ ਚਲਾ ਰਹੇ ਹੋ, ਇਹਨੂੰ ਕੋਈ ਫਰਕ ਨਹੀਂ ਪੈਂਦਾ।
ਅੱਛਾ, ਜਿਵੇਂ ਬਾਈਕ ਗਰਮ ਹੋ ਜਾਂਦੀ ਹੈ ਹਨਾ, ਇਹਨੂੰ ਕੋਈ ਫਰਕ ਨਹੀਂ ਪੈਂਦਾ।
ਇਹਨੂੰ ਸਰ ਕੋਈ ਫਰਕ ਨਹੀਂ ਪੈਂਦਾ, ਆਇਲ ਕੂਲ।
ਤੇ ਬਾਈ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਦੱਸਤਾ ਵੀ ਕਿਹੜੇ ਕਿਹੜੇ ਮਾਡਲਸ ਇਹਨਾਂ ਕੋਲੇ ਹੈਗੇ ਨੇ। ਉਮੀਦ ਕਰਦੇ ਜਿਹੜੀ ਆਹ ਚੀਜ਼ ਹੈ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਮਾਡਲ ਦੇਖ ਕੇ ਤੁਹਾਡਾ ਵੀ ਮਨ ਉਨਾ ਹੀ ਖੁਸ਼ ਹੋਇਆ ਹੋਊਗਾ ਜਿੰਨਾ ਸਾਡਾ ਖੁਸ਼ ਹੁੰਦਾ। ਹੁਣ ਆਪਾਂ ਬਾਈਕ ਲੈ ਲੈਂਦੇ ਹਾਂ, ਕੋਈ ਵੀ ਆਈਟਮ ਲੈ ਲੈਂਦੇ ਹਾਂ, ਦੂਜੇ ਨੰਬਰ ਤੇ ਆਪਣੇ ਧਿਆਨ ਚ ਆਉਂਦਾ ਸਰਵਿਸ ਆਉਂਦਾ। ਇਹ ਕਹਿੰਦੇ ਜਿਹੜੀ ਸਾਡੀ ਸਰਵਿਸ ਹੈ, ਮਤਲਬ TVS Jain TVS ਤੋਂ ਵਧੀਆ ਸਰਵਿਸ ਨਹੀਂ ਮਿਲਣੀ ਤੁਹਾਨੂੰ। ਪਹਿਲੀ ਗੱਲ ਤਾਂ ਇਹ ਪਿਕ ਐਂਡ ਡ੍ਰੌਪ ਦਿੰਦੇ ਨੇ। ਕਈ ਵਾਰੀ ਆਪਣੀ ਨਾ ਗੱਡੀ ਘਰੇ ਖੜੀ ਰਹਿ ਜਾਂਦੀ ਹੈ, ਆਪਾਂ ਕਹਿੰਦੇ ਯਾਰ ਕਰਾ ਲਾਂਗੇ ਕਰਾ ਲਾਂਗੇ, ਤਾਂ ਪਿਕ ਐਂਡ ਡ੍ਰੌਪ ਪ੍ਰੋਵਾਈਡ ਕਰਦੇ ਨੇ। ਤੇ ਹੋਰ ਵੀ ਬਹੁਤ ਐਕਸਾਈਟਿਡ ਚੀਜ਼ਾਂ ਦਿੰਦੇ ਨੇ, ਉਹ ਵੀ ਦੱਸ ਦਿਓ ਸਰ।
ਐਕਸਾਈਟਿਡ ਆਫਰਸ ਨੇਗੇ ਇਸ ਫੈਸਟੀਵਲ ਦੇ ਕਰਕੇ, ਕਈ ਐਕਸਾਈਟਿਡ ਆਫਰਸ ਅਸੀਂ ਹੋਰ ਵੀ ਐਡ ਔਨ ਕੀਤੇ ਆ। ਜਿਵੇਂ ਕਿ ਆਪਾਂ ਉਸਦੇ ਪਾਰਟ ਦੀ ਵਾਰੰਟੀ ਨੂੰ ਲੈ ਕੇ ਗੱਲ ਕਰ ਲੈਂਦੇ ਆ, ਤਾਂ ਤੁਹਾਨੂੰ ਜੈਨ TVS ਦੇ ਵਿੱਚ ਹੀ ਜੇਕਰ ਤੁਸੀਂ ਸਰਵਿਸ ਕਰਵਾਉਂਦੇ ਰਹਿੰਦੇ ਹੋ ਤਾਂ ਉਹਦੀ ਵਾਰੰਟੀ ਵਹੀਕਲ ਦੀ 5 ਸਾਲ ਦੇ ਲਈ ਮੇਨਟੇਨ ਰਹਿੰਦੀ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਇੰਜਨ ਦੀ ਵਾਰੰਟੀ 5 ਸਾਲ ਲਈ ਬਣੀ ਰਹੇਗੀ। ਇੱਕ ਹੋਰ ਫੀਚਰ ਵੀ ਹੈ ਸਾਡੇ ਕੋਲੇ, ਰੋਡ ਸਾਈਡ ਅਸਿਸਟੈਂਸ।
ਠੀਕ ਹੈ ਜੀ,
ਜੇਕਰ ਕਸਟਮਰ ਉਹ ਵੀ ਪਰਚੇਜ਼ ਕਰਦਾ ਹੈ ਤਾਂ ਉਸਦੀ ਕਾਸਟ 1 ਰੁਪਿਆ ਇੱਕ ਦਿਨ ਦੀ ਬੈਠਦੀ ਹੈ ਲਗਭਗ।
ਅੱਛਾ ਜੀ, ਉਹਦਾ ਫਾਇਦਾ?
ਉਹਦੇ ਬੈਨੀਫਿਟ ਬਹੁਤ ਨੇ।
ਉਹਦੇ ਬੈਨੀਫਿਟਸ ਨੇਗੇ। ਜੇ ਬਾਈ ਚਾਂਸ ਟਾਇਰ ਵੀ ਪੰਚਰ ਹੋ ਜਾਂਦਾ ਤਾਂ ਤੁਸੀਂ ਕਾਲ ਕਰੋ, ਤੁਹਾਡੇ ਕੋਲੇ ਅੱਧੇ ਘੰਟੇ ਦੇ ਵਿੱਚ TVS ਦਾ ਕੋਈ ਨਾ ਕੋਈ ਪਰਸਨ ਆ ਕੇ।
24 ਘੰਟੇ 7 ਦੇ 7 ਦਿਨ ਸਰਵਿਸ ਚੱਲਦੀ ਹੈ ਜੀ ਇਹ।
ਦਿਨ ਹੋਵੇ ਰਾਤ ਹੋਵੇ, ਮਤਲਬ ਰਾਤ ਨੂੰ ਅਗਰ ਤੁਸੀਂ ਖਤਰੋਂ ਕੇ ਖਿਲਾੜੀ ਹੋ ਹਨਾ, ਇੱਧਰ ਉੱਧਰ ਜਾਂਦੇ ਹੋ,
ਦਿਨ ਹੋਵੇ ਰਾਤ ਹੋਵੇ।
ਜੀ,
ਤਾਂ ਸਰ ਇਹ ਕੀ ਬੋਲਿਆ ਸੀ, ਕੀ service?
Road side assistance RSA।
RSA ਬੋਲਦੇ ਆ Sir ਇਹਨੂੰ।
RSA ਬੋਲਦੇ ਨੇ, ਤੇ ਉਹ ਲੈ ਲਓ, ਉਹਦੇ ਨਾਲ ਤੁਹਾਨੂੰ ਸੇਫਟੀ ਰਹੇਗੀ ਕਿ ਤੁਹਾਡੇ ਕੋਲੇ ਅੱਧੇ ਘੰਟੇ ਦੇ ਵਿੱਚ ਇਹਨਾਂ ਦਾ ਬੰਦਾ ਪਹੁੰਚ ਜਾਊਗਾ, ਤੁਹਾਨੂੰ ਉਹ ਚੀਜ਼ ਦੀ ਹੈਲਪ ਮਿਲੇਗੀ।
ਅੱਜ ਕੱਲ੍ਹ ਲੇਡੀਜ਼ ਯੂਜ਼ ਕਰਦੀਆਂ ਨੇ, ਅੱਜ ਕੱਲ੍ਹ ਸਕੂਟਰ ਯੂਜ਼ ਕਰਦੀਆਂ ਨੇ, ਤਾਂ ਉਹਨਾਂ ਨੂੰ ਕਿਤੇ ਰਸਤੇ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਸਰਵਿਸ, TVS service ਦੇਣ ਤੋਂ ਵੀ ਪਿੱਛੇ ਨਹੀਂ ਹਟਦਾ।
ਮਤਲਬ ਪੈਂਚਰ ਵੀ ਹੋ ਜਾਂਦਾ। ਠੀਕ ਹੈ ਜੀ, ਮਤਲਬ ਉੱਥੇ ਪਹੁੰਚਾਂਗੇ ਤੇ ਹੈਲਪ ਜਿਹੜੀ ਹੈਗੀ ਆ ਲੋਕਾਂ ਦੀ ਉਹ ਵੀ ਕੀਤੀ ਜਾਊਗੀ।
ਤੁਸੀਂ ਜਿੱਥੇ ਮਰਜ਼ੀ ਹੋਵੋ, ਉੱਥੇ ਹੀ ਪਹੁੰਚਾਂਗੇ।
ਬਹੁਤ ਵਧੀਆ ਚੀਜ਼ ਹੈ ਕਿਉਂਕਿ ਲੇਡੀਜ਼ ਵਾਸਤੇ ਇਹ ਚੀਜ਼ ਬਹੁਤ ਬੈਨੀਫੀਸ਼ੀਅਲ ਹੈ ਨਾ। ਤੇ ਬਾਕੀ ਇਹਨਾਂ ਦੇ ਨੰਬਰ ਆਉਂਦੇ ਨੇ, ਇਹਨਾਂ ਤੇ ਕੰਟੈਕਟ ਕਰੋ, ਵੱਧ ਤੋਂ ਵੱਧ ਫਾਇਦੇ ਲਓ। ਨਵੀਂ ਲੈਂਦੇ ਹੋ ਚੀਜ਼ ਤਾਂ ਵੀ ਤੁਹਾਨੂੰ ਵੀਡੀਓ ਸ਼ੇਅਰ ਕਰਨ ਨਾਲ ਡਿਸਕਾਊਂਟ ਮਿਲਣਾ। ਬਾਕੀ ਆਪਾਂ ਗੱਲ ਕਰ ਲਈਏ, ਪੇਜ ਵੀ ਬਣਿਆ ਹੋਇਆ ਆਪਣਾ ਨਾ, ਤੇ ਇੰਸਟਾਗ੍ਰਾਮ ਤੇ ਵੀ ਇਹਨਾਂ ਦਾ ਪੇਜ ਹੈ, ਉਹਦੇ ਤੇ ਵੀ ਐਕਸਾਈਟਡ ਆਫਰ ਪਾਉਂਦੇ ਰਹਿੰਦੇ ਨੇ, ਫੇਸਬੁੱਕ ਤੇ ਬਣਿਆ ਹੋਇਆ, ਤੇ ਉਹਦੇ ਲਈ ਨਾਲ ਵੀ ਜੁੜੋ ਤਾਂ ਕਿ ਤੁਹਾਨੂੰ ਇਹਨਾਂ ਬਾਰੇ ਅੱਗੇ ਪਤਾ ਲੱਗਦਾ ਰਹੇ।
ਜੀ ਬਿਲਕੁਲ ਜੀ,
ਅੱਗੇ ਦੀਵਾਲੀ ਆਉਂਦੀ ਆ, ਉਹਦੇ ਤੇ ਵੀ ਬਾਈ ਉਹਨਾਂ ਨਾਲ ਮੈਂ ਗੱਲ ਕਰ ਰਿਹਾ ਸੀ, ਕਹਿੰਦੇ ਧਮਾਕੇਦਾਰ ਆਫਰ ਜ਼ਰੂਰ ਲੈ ਕੇ ਆਵਾਂਗੇ ਤੇ ਲੋਕਾਂ ਨੂੰ ਖੁਸ਼ ਕਰਕੇ ਰੱਖਣਾ ਆਪਾਂ ਨੇ, ਇਸ ਕਰਕੇ ਤੁਸੀਂ ਇਹਨਾਂ ਨਾਲ ਜੁੜੋ, ਕਹਿੰਦੇ ਅਸੀਂ ਤਾਂ ਇਹ ਤੁਹਾਡੇ ਨਾਲ ਜੁੜੇ ਰਹਿਣਗੇ।
ਬਿਲਕੁਲ।
ਬਾਕੀ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ ਮਿਲਾਂਗੇ, ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ।